ਰਾਤ ਕੌੜੀ ਕੌੜੀ ਜਿਹੀ ਲੱਗਦੀ ਸੀ, ਤਾਂ ਕਰਕੇ ਵੀ ਉਹ ਹੋਊਗੀ, ਹਨਾ ਮੰਮਾ?
ਤਾਜ਼ੀ ਤੇ ਜਿਹੜੀ ਜਦੇ ਬਣਾ ਕੇ ਖਾਂਦੇ ਨਾ ਆਪਾਂ ਚੀਜ਼, ਉਹ 'ਚ ਫਰਕ ਹੁੰਦਾ। ਲਓ ਜੀ, ਨਵੀ ਹੋ ਗਈ ਤਿਆਰ ਤੇ ਲੱਗੀ ਹੋਈ ਰੋਟੀ ਖਾਣ, ਤੇ ਇੱਧਰ ਆਪਾਂ ਲੱਗੇ ਹਾਂ ਰੋਟੀ ਬਣਾਉਣ।
ਸਕੂਲ ਦਾ ਨਾਮ ਪਤਾ ਮੰਮਾ ਕਾਈ ਨੂੰ?
ਤੈਂ ਦੱਸਿਆ?
ਹੈਂ?
ਤੈਂ ਦੱਸਿਆ?
ਨਹੀਂ।
ਫੇਰ?
ਦੱਸਾਂ ਮੈਂ?
ਦੱਸ।
ਨਨਕਾਣਾ ਸਾਹਿਬ ਪਬਲਿਕ ਸਕੂਲ, ਫਤਿਹਗੜ੍ਹ ਜੱਟਾਂ।
ਹਾਂ। ਰੋਟੀ ਖਾ ਲਾ ਹੁਣ ਚੁੱਪ ਕਰਕੇ, ਟਿਕ ਕੇ ਬੈਠ ਕੇ ਚੁੱਪ ਕਰਕੇ ਰੋਟੀ ਖਾਈ ਦੀ ਹੁੰਦੀ ਹੈ ਜੀ। ਆਪਣੇ ਜਿਹੜੇ ਦਿਨ ਦੀ ਸ਼ੁਰੂਆਤ ਹੋ ਗਈ। ਅੱਜ ਧੁੱਪਾਂ ਸਾਜਰੀ ਨਿਕਲੇ, ਵਧੀਆ ਮੌਸਮ ਅੱਜ ਸਾਫ਼ ਆ।
ਪਰ ਫਿਰ ਵੀ ਝਾੜੇ ਫਿਰਦੇ ਆ।
ਠੰਡ ਲੱਗਦੀ ਆ, ਪਰ ਐ ਜਿਵੇਂ ਕਿਤੇ ਨਾ ਬਰਫ਼ ਵਗੈਰਾ ਗੜੇ ਗੁੜੇ ਆ, ਜਿਹੜੇ ਮੀਂਹ ਪੈ ਕੇ ਗਿਆ ਨਾ, ਇਹਨਾਂ ਠੰਡ ਦਾ ਮੌਸਮ ਦਾ ਫਰਕ ਪੈ ਗਿਆ। ਜਿਉਂ ਜਿਉਂ ਸੂਰਜ ਉੱਚਾ ਹੋਈ ਜਾਊਗਾ, ਜਿਉਂ ਜਿਉਂ ਗਰਮੀ ਜਿਹੀ ਲੱਗਣ ਲੱਗ ਜੂ, ਦਿਨ ਨਿੱਘਾ ਜਿਹਾ ਹੋ ਜਾਊਗਾ। ਤੇ ਸਵੇਰੇ ਸਵੇਰੇ ਤਾਂ ਪਰ ਠੰਡ ਲੱਗਦੀ ਹੈ। ਇਹਨੂੰ ਮੈਂ ਕੋਟ ਪਵਾਤਾ ਸੀਗਾ, ਪੇਪਰ ਆਉਂਦਾ ਮੂਹਰੇ ਫਾਈਨਲ, ਮੈਂ ਕਿਹਾ ਹੋਰ ਨਾ ਬਿਮਾਰ ਹੋ ਜੇ, ਆਪਦੇ ਕੱਪੜੇ ਐਨ ਵਧੀਆ ਪਾ ਕੇ ਜਾਇਆ ਕਰ। ਫਿਰ
ਪਹਿਲਾਂ ਹੀ ਜ਼ੁਕਾਮ ਹੋਇਆ ਪਿਆ।
ਸਕੂਲ ਜਾ ਕੇ ਫਿਰ ਦਿਨੇ ਖੋਲ ਦਿੰਦੀ, ਆਹੋ, ਖੋਲ ਦਿੰਦੀ ਹੁੰਦੀ ਆ, ਫਿਰ ਬੈਗ 'ਚ ਪਾ ਲੈਂਦੀ ਹੁੰਦੀ ਆ ਖੋਲ ਕੇ। ਤੇ ਅੱਜ ਇਹਨੇ ਹਾਊਸ ਵਾਲੀ ਯੂਨੀਫਾਰਮ ਪਾਈ ਆ, ਵਾਈਟ ਸ਼ੂਜ਼। ਹਾਂਜੀ ਜੀ, ਆਪਾਂ ਰੋਟੀ ਪਕਾ ਵੀ ਲਈ ਤੇ ਖਾ ਵੀ ਲਈ। ਨਵੀ ਸਕੂਲ ਚਲੇ ਗਈ ਤੇ ਨਵੀ ਦੇ ਪਾਪਾ ਨੇ ਵੀ ਖਾ ਲਈ ਰੋਟੀ, ਮੈਂ ਵੀ ਖਾ ਲਈ। ਤੇ ਰੋਟੀ ਪਾਣੀ ਖਾ ਕੇ ਹੁਣ ਆਪਾਂ ਹੋ ਗਏ ਵਿਹਲੇ। ਤੇ ਜਿਹੜਾ ਬਾਕੀ ਹੁਣ ਆਪਣਾ ਕੰਮ ਕਾਰ ਉਹ ਕਰਦੇ ਆ ਸਫਾਈ ਵਗੈਰਾ ਦਾ। ਪਹਿਲਾਂ ਵਿਹੜਾ ਸੁੰਬਰਾਂਗੇ, ਫਿਰ ਬਾਕੀ ਅੰਦਰ ਦਾ ਕਰਾਂਗੇ, ਕਿਉਂਕਿ ਹਵਾ ਚੱਲ ਪਈ, ਧੁੱਪਾਂ ਤਾਂ ਨਿਕਲੀ ਹੋਈ ਆ, ਪਰ ਹਵਾ ਠੰਡੀ ਠੰਡੀ ਆ। ਗੜੇ ਪਏ ਹੋਣਗੇ ਕਿਤੇ ਲਾਜ਼ਮੀ ਪੱਕਾ। ਤੇ ਜਿਹੜੀ ਹਵਾ ਬਹੁਤ ਠੰਡੀ ਲੱਗਦੀ ਆ, ਇੱਕ ਤਾਂ ਊਂ ਜ਼ੁਕਾਮ ਜਿਹੇ ਨੇ ਬੱਸ ਕਰਾਈ ਪਈ, ਇੱਕ ਹਵਾ ਠੰਡੀ ਠੰਡੀ। ਤੇ ਆਪਾਂ ਜਿਹੜਾ ਜੀ ਹੁਣ ਝਾੜੂ ਲਾ ਲਈਏ ਵਿਹੜੇ 'ਚ, ਫਿਰ ਕੱਪੜੇ ਆਪਾਂ ਮਸ਼ੀਨ ਚਾਲੂ ਕੀਤੀ ਹੋਈ ਆ, ਫਿਰ ਕੱਪੜੇ ਝੱਲ ਕੇ ਸੁੱਕਣੇ ਪਾਏ ਜਾਣਗੇ, ਨਹੀਂ ਤਾਂ ਨਾ ਜੇ ਪਹਿਲਾਂ ਕੱਪੜੇ ਪਾ ਦਿਓ ਫਿਰ ਗਰਦਾ ਪੈਂਦਾ ਕੱਪੜਿਆਂ 'ਤੇ, ਕਿਉਂਕਿ ਹਵਾ ਚੱਲ ਪੈਂਦੀ ਆ ਹੁਣ। ਹੁਣ ਹਵਾ ਚੱਲ ਪਿਆ ਕਰਨੀ ਆ। ਉਹਦੇ ਸਾਹਮਣੇ ਤੁਹਾਨੂੰ ਦਿਸਦੇ ਹੋਣਗੇ ਦਰਖਤ। ਹਵਾ ਕਾਫੀ ਚੱਲਦੀ ਆ ਸਾਡੇ ਨਾ ਵਿਹੜੇ 'ਚ, ਹਵਾ ਵੱਧ ਲੱਗਦੀ ਆ। ਪਤਾ ਨਹੀਂ ਕਿਸੇ ਕਿਸੇ ਦੇ ਘੱਟ ਲੱਗਦੀ ਹੁੰਦੀ ਆ, ਵਿਹੜਾ ਖੁੱਲ੍ਹਾ ਪਤਾ ਨਹੀਂ ਤਾਂ ਉਹਦੇ ਕਰਕੇ ਹਵਾ ਵੱਧ ਲੱਗਦੀ ਆ। ਪੱਠੇ ਆ ਜਿਹੜੇ ਆਪਾਂ ਨੇ ਖੁਰਲੀ 'ਚ ਪਾਤੇ, ਝਾੜੂ ਆ ਉਹ ਲਾ ਲੈਣ ਤੇ ਡੰਗਰ ਬਾਹਰ ਕੱਢੀ ਜਾਂਦੇ ਨੇ। ਮੈਂ ਕਿਹਾ ਵੀ ਨਾਲ ਦੀ ਨਾਲ ਕੰਮ ਨਿਬੜ ਜੂਗਾ।
ਪਈ ਸੀ ਇੱਕ ਦੋ ਮੋਗਰੀਆਂ ਹੌਲੀਆਂ ਹੌਲੀਆਂ ਤੇ ਪਾ ਥੈਲੀ 'ਚ ਪਾ ਤੇ। ਜਿਹੜਾ ਕੰਮ ਨਾਲ ਦੀ ਨਾਲ ਹੋ ਜਾਵੇ ਹੋ ਜਾਵੇ, ਫਿਰ ਅੱਗੇ ਤਾਂ ਫੇਰ ਹੀ ਰਹਿ ਜਾਂਦੀ ਹੈ। ਲਓ ਜੀ, ਆਪਾਂ ਕੱਪੜੇ ਧੋ ਕੇ ਸੁੱਕਣੇ ਪਾਤੇ ਤੇ ਵਿਹੜਾ ਸੁੰਬਰਤਾ ਸੀ, ਮੈਂ ਤੁਹਾਨੂੰ ਦੱਸਿਆ ਹੀ ਸੀ। ਵਿਹੜਾ ਸੁੰਬਰ ਕੇ ਤੇ ਬਾਹਰਲਾ ਕੰਮ ਜਿਹੜਾ ਸਾਰਾ ਨਿਬੜ ਗਿਆ ਤੇ ਡੰਗਰਾਂ ਦਾ ਵੀ ਸੁੰਬਰਤਾ, ਕੱਪੜੇ ਵੀ ਧੋਤੇ। ਲਓ ਜੀ, ਬਾਹਰਲਾ ਸਾਰਾ ਜਿਹੜਾ ਆਪਣਾ ਨਿਬੇੜਤਾ, ਹੁਣ ਰਹਿ ਗਿਆ ਅੰਦਰ ਅੰਦਰਲਾ। ਪਹਿਲਾਂ ਕਰਦੇ ਆਪਾਂ ਰਸੋਈ ਦੀ ਸਫਾਈ, ਫਿਰ ਕਰਾਂਗੇ ਕਮਰਿਆਂ ਦੀ, ਫਿਰ ਉਸ ਤੋਂ ਬਾਅਦ ਝਾੜੂ ਪੋਚਾ। ਇੱਧਰ ਸਾਡੇ ਮਕੈਨਿਕ ਸਾਹਿਬ ਲੱਗੇ ਹੋਏ ਨੇ, ਉਧਰੋਂ ਜੱਦੋ ਜਹਿਦ ਹੋ ਰਹੀ ਹੈ।
ਜੇ ਸ਼ੈਤਾਨ ਮੰਡਰਾ ਰਹਾ।
ਨਾ।
ਟਿਕ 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 ਟਿਕ।
ਸਕੂਲੋਂ ਆ ਗਈਆਂ ਸੰਗਤਾਂ ਸਾਡੀਆਂ।
ਅਲੇ ਝੂਟਾ ਲਈਏ, ਅਰਪਨ ਨੂੰ ਝੂਟਾ ਦੇਣੇ ਆ। ਆਵਾ ਮੰਮਾ ਦਗਾ। ਇਹ ਹੁਣ ਮੈਡਮ ਉਲਟਾ ਸ਼ੋਪ ਜਿਹਾ ਤਾਂ ਗਾੜੀ ਸ਼ਾਪ ਨਾ ਕਰਾ। ਮੰਮਾ ਦੇਖ, ਸਾਰਾ ਉਹ ਕਰਤਾ।
ਕਾਹਨੂੰ ਵਿਚਾਰੀ ਦਾ ਸੱਤਿਆਨਾਸ਼ ਮਾਰਿਆ ਤੁਸੀਂ। ਹਟਦੀ ਨੀ, ਕਹਿ ਦੇ, ਕਹਿ ਦੇ, ਕਹਿ ਦੀਦੀ ਨਾ। ਪੁੱਠੇ ਕੰਮ। ਹਾਈ, ਦੀਦੀ ਰੋ ਪਈ, ਚੁੱਪ ਕਰਾ ਦੇ, ਚੁੱਪ ਕਰਾ ਦੇ ਦੀਦੀ ਨੂੰ।
ਇਹ ਨਾਲੀ ਸਾਫ਼ ਕਰ ਲੈ, ਨੋਜੀ ਸਾਫ਼ ਕਰ ਲੈ।
ਨੋਜੀ ਆ ਗਿਆ ਜੀ, ਨੋਜੀ ਸਾਫ਼। ਹਾਂ, ਉਹਦੇ ਨਾਲ ਕਰਦੇ ਕੱਪੜੇ ਨਾਲ। ਆਹ ਰੁਮਾਲ ਪਿਆ, ਉਹਦੇ ਨਾਲ ਕਰਦੇ। ਆਹ ਰੁਮਾਲ ਪਿਆ। ਅਰਪਨ, ਦੀਦੀ ਕਿਵੇਂ ਕਰਦੀ ਆ? ਅਰਪਨ, ਦੀਦੀ ਕਿਵੇਂ ਕਰਦੀ ਆ?
ਅਰਪਨ, ਨੋਜੀ ਸਾਫ਼ ਕਰ ਲੈ।
ਇਹ ਜ਼ੁਕਾਮ ਹੋਇਆ ਪਿਆ ਵਾ। ਹਾਈ।
ਉਹ ਨਿਕਲੇ ਹੀ ਪੈਣੇ।
ਆ ਕੀ ਹੁੰਦਾ?
ਲਾਲਾਂ ਸਾਫ਼ ਕਰਦੀ ਸੀ ਜਿਹੜੀਆਂ ਡਿੱਗੀਆਂ ਸੀ। ਅਰਪਣ, ਅਰੇ, ਬਾ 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 ਬਾ।
ਆਪ ਵੀ ਕਰਦੀ ਨਵੀਂ ਰੁਕ ਜੀ ਕਰਕੇ। ਆ ਰੇ ਮਾਣੋ ਆ ਗਈ।
ਸ਼ੈਤਾਨ।
ਅਰਪਣ।
ਹੌਲੀ ਹੌਲੀ, ਚੰਗਾ।
ਅਰਪਣ, ਮਾਣੋ ਕਿਵੇਂ ਕਰਦੀ ਹੁੰਦੀ ਆ?
ਡਿੰਗਲਿੰਗ ਡਿੰਗਲਿੰਗ।
ਹੁਣ ਇਹਨੂੰ ਐ ਵੀ ਮੈਂ ਉੱਥੇ ਜਾਵਾਂ। ਉਰੇ ਉਰੇ ਆਇਆ, ਮੈਂ ਦਮਾ, ਆਜਾ, ਮੈਂ ਦਮਾ, ਆਜਾ ਆਜਾ, ਮੈਂ ਦਮਾ।
ਨਵੀਂ, ਤੈਨੂੰ ਸੁਣਿਆ ਨਹੀਂਗਾ ਮੇਰਾ ਤਾਂ।
ਆ ਪੁੱਠੇ ਕੰਮ, ਆਏ ਹਾਏ ਲਾਲਾ। ਇਹ ਪਹੁੰਚ ਗਈ ਕੁੜੀਆਂ ਨੇ ਬੈੱਡ ਤੋਂ ਥੱਲੇ ਡਿੱਗ ਜਾਣਾ।
ਅਰਪਣ, ਛਾਲ ਮਾਰੋ, ਛਾਲ ਮਾਰੋ, ਛਾਲ, ਛਾਲ ਮਾਰੋ।